ਹੜ੍ਹਾਂ ਦੇ ਵਿੱਚ ਅਸੀਂ ਟਰੈਕਟਰਾਂ ਦੀ ਸੇਵਾ ਕੀਤੀ। ਹੁਣ ਹੜ੍ਹ ਥੋੜ੍ਹਾ ਜਿਹਾ ਡਾਊਨ ਆ। ਹੁਣ ਅਸੀਂ ਵੀ ਜਿਵੇਂ ਪਹਿਲਾਂ ਕੀਤਾ ਸੀ ਪਿੰਡ ਦੀਆਂ ਕਮੇਟੀਆਂ ਨੂੰ ਦੇਵਾਂਗੇ, ਪਹਿਲਾਂ ਅਸੀਂ ਉਹਨਾਂ ਨੂੰ ਦਿੱਤਾ ਸੀ ਜਿਹੜੇ ਆਪਣੇ ਕੀ ਨਾਮ ਉਹਨਾਂ ਦਾ, ਕਿਹੜੇ ਕਿਹੜੇ ਜਿਵੇਂ ਕਿਹੜੇ ਸੇਵਾ ਵਾਲੇ, ਨਾ ਨਾ ਗਲੋਬਲ ਵਾਲੇ, ਗਲੋਬਲ ਸੇਵਾ ਵਾਲੇ, ਗਲੋਬਲ ਸਿੱਖ ਵਾਲੇ, ਗਲੋਬਲ ਸਿੱਖ ਵਾਲਿਆਂ ਨੂੰ ਦਿੱਤੇ। ਸੋ ਉਹ ਆਪਣੇ ਭੈਣ ਭਰਾਵਾਂ ਨਾਲ ਹਨਾ, ਜਿਨ੍ਹਾਂ ਦੀਆਂ ਜ਼ਮੀਨਾਂ 'ਚ ਪਾਣੀ ਆ ਗਿਆ, ਰੇਤਾ ਆ ਗਿਆ, ਉਹ ਅੱਜ ਤੱਕ ਸੇਵਾ ਕਰ ਰਹੇ ਨੇ। ਉਦੋਂ ਬਾਅਦ ਅਸੀਂ ਕਾਰ ਸੇਵਾ ਵਾਲੇ ਸੰਤਾਂ ਨੂੰ ਦਿੱਤੇ। ਫਿਰ ਹੁਣ ਸਾਨੂੰ ਆਖਿਆ ਵੀ ਸਾਡੀ ਟੀਮ ਨੇ ਸੋਚਿਆ ਵੀ ਆਪਾਂ 10 ਟਰੈਕਟਰ ਇਤਿਹਾਸਕ ਗੁਰੂ ਘਰਾਂ 'ਚ ਆਪ ਜਾ ਕੇ ਦੇ ਕੇ ਆਈਏ, ਜਿਨ੍ਹਾਂ 'ਚ 5 ਟਰੈਕਟਰ ਮੈਂ ਹਰਿਆਣੇ 'ਚ ਲੈ ਕੇ ਆਇਆ। ਪਹਿਲਾ ਟਰੈਕਟਰ ਸਟਾਰਟ ਕੀਤਾ ਆਪਾਂ ਆਪਦੇ ਪਿੰਡ ਤੋਂ, ਠੀਕ ਆ, ਪਿੰਡ ਬਹਿਬਲਪੁਰ ਤੋਂ। ਦੂਜਾ ਟਰੈਕਟਰ ਝੰਡੇ ਸਾਹਿਬ, ਤੀਜਾ ਟਰੈਕਟਰ ਆਪਾਂ ਲੈ ਕੇ ਆਏ ਆ ਗੁਰਦੁਆਰਾ ਚਿੱਲਾ ਸਾਹਿਬ ਸਰਸਾ ਸਾਹਿਬ। ਹੁਣ ਚੌਥਾ ਟਰੈਕਟਰ ਸੁਹਾਵਾ ਸਾਹਿਬ ਦਾ ਅਸੀਂ ਆਪਣਾ ਉਹ ਆਪਾਂ ਲੈ ਕੇ ਚੱਲੇ ਹਾਂ ਹੁਣ ਨੌਰ, ਠੀਕ ਹੈ, ਨੌਰ ਲੈ ਕੇ ਚੱਲੇ ਆ ਤੇ ਰਾਜਸਥਾਨ। ਕੱਲ ਸਾਡਾ ਇੱਕ ਟਰੈਕਟਰ ਆਪਣਾ ਝਾੜ ਸਾਹਿਬ। ਸੋ 5 ਟਰੈਕਟਰਾਂ ਦੀ ਹਰਿਆਣੇ ਦੀ ਇੱਥੋਂ ਦੀ ਸੇਵਾ ਕਰਕੇ ਫਿਰ ਅਸੀਂ ਚੱਲੇ ਹਾਂ ਚੰਡੀਗੜ੍ਹ। ਚੰਡੀਗੜ੍ਹ ਸੋਹਾਣਾ ਸਾਹਿਬ, ਆਪਣਾ ਟਿੱਬੀ ਸਾਹਿਬ, ਹੰਸਾਲੀ ਸਾਹਿਬ ਤੇ ਪੰਜ ਗੁਰੂ ਘਰਾਂ 'ਚ, ਮੰਨ ਲਓ ਉੱਥੇ ਇਤਿਹਾਸਕ ਗੁਰੂ ਘਰਾਂ 'ਚ ਹਾਂ, 5 ਟਰੈਕਟਰ ਇੱਥੇ ਤੇ 5 ਟਰੈਕਟਰ।
ਪੰਜ ਟਰੈਕਟਰ।